ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਜੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਹੜਾ ਤੁਸੀਂ ਆਪਣਾ ਸਮੇਂ ਕੱਢ ਕੇ ਤੇ ਮੌਸਮ ਦੇ ਹਿਸਾਬ ਨਾਲ ਬੈਠੇ ਹੋ। ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਆਪਣੇ ਨਾਲ ਯੂਥ ਬਹੁਤ ਜੁੜਿਆ ਹੋਇਆ ਹੈ। ਤੇ ਆਪਣੇ ਮੰਚ ਤੇ ਬੈਠੇ ਸਾਰੇ ਨੇਤਾਗਣ, ਮਹਿਲ ਕਲਾਂ ਸਾਹਿਬ, ਗਿੱਲ ਸਾਹਿਬ, ਜਿਨ੍ਹਾਂ ਨੇ ਪਾਰਟੀ ਦੇ ਬਾਰੇ ਤੇ ਪਾਰਟੀ ਦੇ ਨੀਤੀ ਬਾਰੇ ਬਹੁਤ ਵਿਸਤਾਰ ਚ ਤੁਹਾਨੂੰ ਦੱਸਤਾ। ਇਹਨਾਂ ਦੀ ਗੱਲ ਚੋਂ ਹੀ ਮੈਂ ਥੋੜੀ ਜਿਹੀ ਹੋਰ ਵਿਸਤਾਰ ਚ ਦੱਸਦਾ ਹੈਗਾ ਜਨਤਾ ਦਲ ਬਾਰੇ ਕਿ ਜਨਤਾ ਦਲ, ਇਹਨਾਂ ਨੇ ਵੈਸੇ ਵੀ ਜ਼ਿਕਰ ਕੀਤਾ ਕਿ ਨਵੀਂ ਪੁਰਾਣੀ ਪਾਰਟੀ ਹੈ, ਬਹੁਤ ਪੁਰਾਣੀ ਪਾਰਟੀਆਂ ਚੋਂ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੋਊਗਾ ਕਿ ਜਿਹੜੀ ਭਾਜਪਾ ਅੱਜ ਪੂਰੇ ਦੇਸ਼ ਦੇ ਵਿੱਚ ਕਬਜ਼ਾ ਜਾਂ ਰਾਜ ਕੀਤਾ ਹੋਇਆ ਹੈਗਾ, ਉਹ ਜਨਤਾ ਦਲ ਦਾ ਹੀ ਪਹਿਲਾਂ ਇੱਕ ਹਿੱਸਾ ਸੀਗਾ। ਜਦੋਂ ਸ਼ੁਰੂ 'ਚ ਉਹਨਾਂ ਨੇ ਇੱਥੇ ਜਨਤਾ ਦਲ ਤੋਂ ਅੱਡ ਹੋਏ ਨੇ ਤੇ ਭਾਜਪਾ ਪੂਰੇ ਹਿੰਦੁਸਤਾਨ 'ਚ ਇੱਕ ਸੀਟ ਲੈ ਕੇ ਆਈ ਸੀ ਤੇ ਅੱਜ ਦੇਖੋ ਕਿੰਨੇ ਕਿੱਥੇ ਪਹੁੰਚ ਗਈ। ਮੈਂ ਇਸ ਲਈ ਦੱਸਣਾ ਚਾਹੁੰਦਾ ਕਿ ਜੇ ਆਪਾਂ ਸ਼ੁਰੂ ਛੋਟੇ ਤੋਂ ਕਰਾਂਗੇ, ਜੇ ਆਪਣਾ ਸੋਚ ਹੋਊਗੀ, ਆਪਣੇ ਵਿਚਾਰ ਇਕੱਠੇ ਚੱਲਣ ਦੇ ਹੋਊਗਾ ਤੇ।
ਅੱਜ ਜੋ ਮੋਗਾ ਦੀ ਮੀਟਿੰਗ ਹੋਈ ਹੈ ਜੀ, ਇਹ ਕਿਸ ਪਰਪਸ ਵਾਸਤੇ ਤੇ ਕਿਸ ਪਾਰਟੀ ਵੱਲੋਂ ਹੋਈ ਹੈ ਜੀ, ਤੇ ਸ਼ੁਭ ਨਾਮ ਆਪਣਾ ਕੀ ਹੈ ਜੀ, ਔਰ ਕੀ ਤੁਹਾਡੀ ਡੈਜਿਗਨੇਸ਼ਨ ਆ ਔਰ ਕੀ ਤੁਹਾਡੇ ਮੁੱਦੇ ਆ ਜੀ?
ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਜਿਹੜੀ ਫਤਿਹ ਆ ਉਹਦੀ ਸਾਂਝ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਮੈਂ ਦੱਸਾਂ, ਦਾਸ ਜਤਿੰਦਰ ਸਿੰਘ ਮਹਿਲ ਕਲਾਂ, ਮੈਂਬਰ ਪੀਏਸੀ, ਅਬਜ਼ਰਵਰ ਮਾਲਵਾ ਜ਼ੋਨ ਤੇ ਸਕੱਤਰ ਪੰਜਾਬ, ਇਹ ਦਾਸ ਦੀ ਡੈਜਿਗਨੇਸ਼ਨ ਹੈ। ਤੇ ਅੱਜ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਜਿਹੜੇ ਪੰਜਾਬ ਦੇ ਭਖ ਰਹੇ ਮੁੱਦੇ ਨੇ, ਜਿਵੇਂ ਕਿ ਛੇਵਾਂ ਦਰਿਆ ਨਸ਼ਿਆਂ ਦਾ, ਕਰਪਸ਼ਨ ਦਾ, ਹੋਰ ਕੋਈ ਸਮਾਂ ਸੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਇੱਕ ਸਮਾਂ ਸੀ ਵੀ ਕੁੱਤੇ ਦੇ ਗਲ 'ਚ ਸਿਉਣੇ ਦਾ ਕੈਂਠਾ ਪਾ ਕੇ ਉਹਨੂੰ ਰੂੜੀਆਂ ਤੇ ਛੱਡ ਦਿੱਤਾ ਜਾਂਦਾ ਸੀ, ਕੋਈ ਉਹਨੂੰ ਹੱਥ ਤੱਕ ਨਹੀਂ ਲਾਉਂਦਾ ਸੀ। ਤੇ ਅੱਜ ਜੋ ਪੰਜਾਬ ਦੀ ਸਥਿਤੀ ਹੈ ਜਿਹੜੀ ਦਿਨ ਬ ਦਿਨ ਵਿਗੜਦੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਆ, ਉਹ ਇਹੋ ਜਿਹੇ ਮੁੱਦਿਆਂ ਨੂੰ ਲੈ ਕੇ ਹੀ ਅਸੀਂ ਅੱਜ ਇੱਕ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਾਲਵਿੰਦਰ ਸਿੰਘ ਬੈਣੀਪਾਲ ਜੀ ਪੰਜਾਬ ਪ੍ਰਧਾਨ ਨੇ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਆ। ਤੇ ਜਿਹੜੇ ਇਹ ਮੁੱਦੇ ਭਖ ਰਹੇ ਨੇ, ਜਿਵੇਂ ਕਿ ਇੱਕ ਨਾਅਰਾ ਹੁੰਦਾ ਸੀ ਜੈ ਜਵਾਨ ਤੇ ਜੈ ਕਿਸਾਨ, ਇਸ ਨਾਅਰੇ ਦਾ ਜਿਹੜਾ ਇਹਨੇ ਭਗਵੰਤੇ ਨੇ ਮੜੀਆ ਮੇਟ ਕਰਕੇ ਰੱਖ ਦਿੱਤਾ। ਕਿਸਾਨ ਆਪਦੇ ਹੱਕਾਂ ਦੀ ਗੱਲ ਕਰਦੇ ਆ ਤਾਂ ਇਹ ਡਾਂਗ ਚੱਕ ਲੈਂਦਾ, ਮਜ਼ਦੂਰ ਆਪਣੇ ਹੱਕਾਂ ਦੀ ਗੱਲ ਕਰਦਾ ਤਾਂ ਵੀ ਡਾਂਗ ਚੱਕ ਲੈਂਦਾ। ਹੋਰ ਤਾਂ ਹੋਰ ਏਡੇ ਵੱਡੇ ਮਿਲਟਰੀ ਦੇ ਅਫਸਰ ਨੂੰ ਇੱਕ ਪਾਗਲ, ਜਿਵੇਂ ਪਾਗਲ ਕੁੱਤੇ ਨੂੰ ਆਪਾਂ ਕਹਿੰਦੇ ਆ, ਮੈਨੂੰ ਸ਼ਬਦ ਵਰਤਣੇ ਨਹੀਂ ਚਾਹੀਦੇ, ਉਹਨੂੰ ਆਪਾਂ ਕਰਦੇ ਆ। ਮੇਰੇ ਸਤਿਕਾਰਯੋਗ ਨੇ ਮਿਲਟਰੀ ਅਫਸਰ, ਉਹ ਮੇਰੇ ਬਹੁਤ ਹੀ ਸਤਿਕਾਰਯੋਗ ਨੇ, ਕਿ ਉਹ ਹਾਲ ਉਹਨਾਂ ਨੇ ਕੀਤਾ ਤੇ ਇਹ ਨਿੰਦਣਯੋਗ ਆ। ਮੈਂ ਕੜੀ ਸ਼ਬਦਾਂ ਦੇ ਵਿੱਚ ਕੜੀ ਸ਼ਬਦਾਂ 'ਚ ਇਹਦੀ ਨਿੰਦਿਆ ਕਰਦਾ। ਇਹ ਜਿਹਾ ਹਾਲਾਤ ਪਹਿਲਾਂ ਨਾ ਤਾਂ ਆਏ ਨੇ ਤੇ ਨਾ ਆਉਂਦੇ ਨੇ। ਮੀਟਿੰਗ ਦੇ ਵਿੱਚ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਸੈਂਕੜੇ ਪਰਿਵਾਰ ਸਾਡੇ ਜਨਤਾ ਦਲ ਯੂਨਾਈਟਡ ਦਾ ਹਿੱਸਾ ਬਣੇ ਨੇ। ਮੈਂ ਸਾਰਿਆਂ ਨੂੰ welcome ਆਖਦਾ, ਉਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਪਾਰਟੀ ਨੂੰ, ਪੰਜਾਬ ਨੂੰ, ਪੰਥ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਚੜ੍ਹਦੀ ਕਲਾ 'ਚ ਰਹਿ ਕੇ ਸਾਰੇ ਪੰਜਾਬ ਦੇ ਮੁੱਦਿਆਂ ਤੇ ਪਹਿਰਾ ਦੇਵਾਂਗੇ। ਪੰਜਾਬ ਨੂੰ ਦੁਬਾਰਾ ਤੋਂ ਫੇਰ ਖੁਸ਼ਹਾਲ ਸੋਨੇ ਦੀ ਚਿੜੀ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਮੋਗਾ ਦੇ ਵਿੱਚ ਜਿਹੜੀ ਮੀਟਿੰਗ ਹੋ ਰਹੀ ਹੈ ਤੁਹਾਡੀ ਪਾਰਟੀ ਵੱਲੋਂ, ਔਰ ਉਹਦਾ ਤੁਹਾਡਾ ਸ਼ੁਭ ਨਾਮ ਔਰ ਪਾਰਟੀ ਬਾਰੇ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਜੀ? ਮੋਗਾ ਦੇ ਵਿੱਚ ਜੇ ਅੱਜ ਇਕੱਠ ਜੋ ਕੀਤਾ ਜੀ।
ਪਹਿਲਾਂ ਪੁੱਛਿਆ ਨਾਮ ਤਾਂ ਮੇਰਾ ਮਾਲਵਿੰਦਰ ਸਿੰਘ ਬੈਨੀਪਾਲ, ਤੇ ਜਿਹੜੀ ਮੋਗਾ 'ਚ ਮੀਟਿੰਗ ਆਪਣੇ ਸਾਡੇ ਮਹਿਲ ਕਲਾਂ ਸਾਹਿਬ ਨੇ, ਪਾਰਟੀ ਦੇ ਸਾਡੇ ਸਕੱਤਰ ਨੇ, ਇਹਨਾਂ ਨੇ ਮੀਟਿੰਗ ਇੱਥੇ ਰੱਖੀ ਹੈ ਤੇ ਇੱਥੇ ਜੁਆਇਨਿੰਗ ਕਰਵਾਈ ਹੈਗੀ ਨਵੇਂ ਮੈਂਬਰਸ ਦੀ ਤੇ ਅਹੁਦੇਦਾਰਾਂ ਦੀ, ਤੇ ਬਹੁਤ ਵਧੀਆ ਰਿਸਪੌਂਸ, ਬਹੁਤ ਚੰਗੀ ਮੀਟਿੰਗ ਇਹਨਾਂ ਨੇ ਕੀਤੀ ਹੈ ਤੇ ਬੜੇ ਤੁਸੀਂ ਦੇਖਿਆ ਹੋਊਗਾ ਆਪ ਹੀ, ਬੜੇ ਵੱਧ ਚੜ੍ਹ ਕੇ ਲੋਕੀ ਆਏ ਨੇ।
ਕੀ ਏਜੰਡਾ ਕੀ ਰਹੇਗਾ ਜੀ ਤੁਹਾਡਾ ਆਮ ਪਾਰਟੀਆਂ ਨਾਲੋਂ ਅਲੱਗ ਕੀ ਹੋਏਗਾ ਜੀ?
ਦੇਖੋ, ਸਾਡਾ ਏਜੰਡਾ ਤਾਂ ਇਹ ਹੈਗਾ ਕਿ ਪੰਜਾਬ ਸਾਡਾ ਆਪਣਾ ਸਟੇਟ ਹੈ ਤੇ ਜੋ ਅਸੀਂ ਦੇਖਦੇ ਹਾਂ ਅੱਜ ਦੀ ਡੇਟ 'ਚ ਨਾ, ਜੋ ਪੰਜਾਬ ਦੇ ਹਾਲ ਹੋ ਗਏ, ਹਾਲਾਤ ਹੋ ਗਏ ਨੇ, ਬੜਾ ਦੁੱਖ ਹੁੰਦਾ ਹੈਗਾ। ਤੇ ਸਾਡਾ ਏਜੰਡਾ ਤਾਂ ਪੰਜਾਬ ਦੇ ਹੱਕ 'ਚ ਹੀ ਹੈਗਾ, ਪੰਜਾਬ, ਪੰਜਾਬੀ ਤੇ ਪੰਜਾਬੀਅਤ। ਤੇ ਪ- ਪਹਿਲਾਂ ਜਿਹੜਾ ਸਟੇਟ ਕਿਸੇ ਜ਼ਮਾਨੇ 'ਚ ਆਪਾਂ ਸਾਰਾ ਹਿੰਦੁਸਤਾਨ, ਸਾਰੀ ਦੁਨੀਆ ਦੇਖਦੇ ਸੀਗੇ ਉੱਚਾ ਕਰਕੇ, ਅਸੀਂ ਉਹੀ ਦੇਖਣਾ ਚਾਹੁੰਦੇ ਹਾਂ ਕਿ ਹਿੰਦੁਸਤਾਨ ਦਾ ਨੰਬਰ ਵਨ ਸਟੇਟ ਹੋਏ ਤੇ ਸਾਫ਼ ਨੀਅਤ, ਸਾਫ਼ ਨੀਤੀ ਨਾਲ ਚੱਲਾਂਗੇ ਤੇ ਜ਼ਰੂਰ ਹੋਊਗਾ ਇਹ। ਸਾਡੇ ਅਸੀਂ ਦੇਖਿਆ, ਸਾਡੇ ਲੀਡਰ ਨੇ ਕਰਕੇ ਦਿਖਾਇਆ, ਨਿਤਿਸ਼ ਕੁਮਾਰ ਜੀ ਨੇ ਆਪਣੀ ਸਟੇਟ 'ਚ, ਅਸੀਂ ਵੀ ਕਰ ਸਕਦੇ ਹਾਂ।
ਜਦੋਂ ਆਮ ਪਾਰਟੀ ਆਈ ਸੀ ਤਾਂ ਉਹਨੇ ਬਹੁਤ ਸਾਰੇ ਲੋਕਾਂ ਨਾਲ ਵਾਅਦੇ ਕੀਤੇ ਸੀ, ਚ- ਲੋਕਾਂ ਨੇ ਕਮਿਟਮੈਂਟਾਂ ਕੀਤੀਆਂ, ਲੋਕਾਂ ਨੇ ਲੋਕਾਂ ਨੇ ਵਿਸ਼ਵਾਸ ਬਹੁਤ ਵੱਡਾ ਕੀਤਾ ਵੀ ਨਵੀਂ ਪਾਰਟੀ ਆ ਰਹੀ ਹੈ, ਕੁਝ ਸਾਡੇ ਲਈ ਅਲੱਗ ਬਹੁਤ ਵੱਡਾ ਕਰਨ ਜਾ ਰਹੀ ਹੈ ਵੱਖਰਾ। ਪਰ ਤਿੰਨਾਂ ਸਾਲਾਂ ਦੇ ਵਿੱਚ ਲੋਕਾਂ ਨੂੰ ਜੋ ਮਿਲਿਆ ਉਹ ਜਨਤਾ ਤੁਸੀਂ ਭਲੀ ਬਾਤ ਸਮਝ ਦੇਖ ਦੇਖ ਹੀ ਰਹੇ ਹੋ। ਉਹ ਤੁਹਾਡਾ ਕਿਵੇਂ ਵਿਸ਼ਵਾਸ ਲੋਕਾਂ ਨੇ, ਉਹ ਤੁਸੀਂ ਅਲੱਗ ਕਰ ਰਹੇ ਹੋ ਕੁਛ ਉਹਨਾਂ ਨਾਲ?
ਬਿਲਕੁਲ, ਮੈਂ ਤੁਹਾਨੂੰ ਇੱਕ ਮਾੜਾ ਜਿਹਾ ਡਿਫਰੈਂਸ ਦੱਸ ਦਿੰਦਾ। ਜਿਹੜੀ ਆਮ ਆਦਮੀ ਪਾਰਟੀ, ਚਲੋ ਆਪਾਂ ਨਾ ਬੜੇ ਪੰਜਾਬੀ ਬੜੇ ਸਾਊ ਲੋਕ ਹੈ, ਮੈਂ ਕਹਾਂਗਾ ਕਿ ਆਪਾਂ ਭਰੋਸੇ 'ਚ ਆ ਜਾਂਦੇ ਹਾਂ। ਪਰ ਜਿਹੜੇ ਆਪਾਂ ਲੀਡਰ ਜਿਹਨੂੰ ਲੈ ਕੇ ਆਏ ਸੀ ਨਾ, ਚਲੋ ਨਿ- ਨਿੰਦਾ ਨਹੀਂ ਕਰਨੀ ਚਾਹੀਦੀ ਕਿਸੇ ਦੀ, ਪਰ ਕੇਜਰੀਵਾਲ ਸਾਹਿਬ ਨਵੇਂ, ਸ਼ਾਇਦ ਉਹਨਾਂ ਨੂੰ ਇਹੋ ਜਿਹਾ ਤਜਰਬਾ ਨਹੀਂ ਸੀ ਕਿ ਇੱਕ ਪੰਜਾਬ ਇੱਕ ਖੇਤੀਬਾੜੀ ਸਟੇਟ ਹੈ ਤੇ ਉਹ ਦਿੱਲੀ ਦੇ ਮੁੱਖ ਮੰਤਰੀ ਸੀਗੇ, ਇੱਕ ਮਤਲਬ ਟ੍ਰੇਡਿੰਗ ਕਮਿਊਨਿਟੀ ਆ। ਇਹ ਨਾ ਬੜਾ ਡਿਫਰੈਂਟ। ਇਹ ਤੁਸੀਂ ਦੇਖੋ, ਬਿਹਾਰ ਵੀ ਖੇਤੀਬਾੜੀ ਸਟੇਟ ਹੈ, ਜਿਨ੍ਹਾਂ ਦੀ ਆਪਾਂ ਸੋਚ, ਨੀਅਤ, ਨੀਤੀ ਲੈ ਕੇ ਆ ਰਹੇ ਹਾਂ। ਇਹ ਨਹੀਂ ਕਿ ਉਹਨਾਂ ਨੂੰ ਲੈ ਕੇ ਆ ਰਹੇ ਹਾਂ, ਇਹ ਆਪਾਂ ਪੰਜਾਬ ਤੇ ਪੰਜਾਬੀਆਂ ਨੇ ਹੀ ਇੱਥੇ ਪਾਰਟੀ ਚਲਾਣੀ ਹੈ, ਲੇਕਿਨ ਉਹਨਾਂ ਦੀ ਜੋ ਨੀਤ ਤੇ ਨੀਅਤ ਆਪਾਂ ਆਪ ਹੀ ਆਪਾਂ ਦੇਖ ਲਈਏ, ਜੋ ਕਿੱਥੇ ਬਿਹਾਰ ਸੀ ਅੱਜ ਤੋਂ ਵੀਹ ਸਾਲ ਪਹਿਲਾਂ ਜਦੋਂ ਲੀਡਰ ਆਏ ਨੇ ਤੇ ਕਿੱਥੇ ਅੱਜ ਹੈਗਾ। ਅੱਜ ਗਰੋਥ ਰੇਟ ਡਬਲ ਡਿਜਿਟ ਹੈ, ਸ਼ਾਇਦ ਹਿੰਦੁਸਤਾਨ, ਪੂਰੇ ਹਿੰਦੁਸਤਾਨ ਦਾ ਸੱਤ ਪਰਸੈਂਟ ਗਰੋਥ ਰੇਟ ਹੈ, ਬਿਹਾਰ ਦਾ ਚੌਦਾਂ ਪੰਦਰਾਂ ਪਰਸੈਂਟ ਤੇ ਹੈਗਾ। ਸੋ ਜੇ ਉਹ ਕਰ ਸਕਦੇ ਨੇ, ਆਪਾਂ ਵੀ ਕਰ ਸਕਦੇ ਹਾਂ। ਤੇ ਇੱਕ ਐਕਸਪੀਰੀਅੰਸ ਇੱਕ ਇੱਕ ਹੈ ਨਾ, ਜਿਵੇਂ ਡਾਕਟਰ ਜਾਂ ਕੋਈ ਹਕੀਮ ਇੱਕ ਨਵਾਂ ਹੋਇਆ ਤੇ ਇੱਕ ਤਜਰਬੇਕਾਰ ਹੋ ਗਿਆ, ਇਹ ਤਜਰਬੇਕਾਰ ਹਕੀਮ ਡਾਕਟਰ ਨਾਲ ਅਸੀਂ ਮਿਲ ਕੇ ਪੰਜਾਬ ਨੂੰ ਦਰੁਸਤ ਕਰਨਾ ਹੈ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।